ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਅੱਜ ਦੇ ਵਲੌਗ ਦੇ ਵਿੱਚ ਇੱਕ ਵਾਰੀ ਫੇਰ ਤੋਂ ਤੁਹਾਡਾ। ਔਰ ਅੱਜ ਦੇ ਦਿਨ ਵੀ ਹੋ ਗਈ ਆ ਬਾਰਿਸ਼ ਤੇ ਮੌਸਮ ਹੋ ਗਿਆ ਫੇਰ ਠੰਡਾ, ਤੇ ਦਿਨ ਮੈਨੂੰ ਲੱਗਦਾ ਹੌਲੀ ਹੌਲੀ ਬਦਲ ਜਾਣੇ ਆ। ਮੌਸਮ ਠੰਡੇ ਦੇ ਨਾਲ ਨਾਲ ਪੈ ਜਾਣਾ ਫਰਕ ਤੇ ਗਰਮੀ ਬਹੁਤ ਜ਼ਿਆਦਾ ਘਟ ਗਈ ਆ, ਹੁਣ ਇੰਨਾ ਫੀਲ ਨਹੀਂ ਹੁੰਦਾ। ਤੇ ਇਹ ਨਹਾਉਣ ਨਹੀਂ ਦਿਆ ਸਵੇਰੇ ਸਵੇਰੇ, ਤੇ ਮੈਂ ਇਹਨੂੰ ਜ਼ਬਰਦਸਤੀ ਨਵਾਇਆ। ਹੁਣ ਇਹ ਨਹਾਉਣ ਤੋਂ ਬੜਾ ਭੱਜਦਾ। ਤੇ ਅੱਜ ਮੈਂ ਬਣਾਈ ਚਾਹ ਤੇ ਮੇਰੇ ਨਾਲ ਹੋ ਗਿਆ ਇੱਕ ਕੰਮ ਗਲਤ, ਮੇਰੇ ਤੋਂ ਟੁੱਟ ਗਈ ਕੱਪ ਦੀ ਡੰਡੀ। ਸੋ ਇਹ ਦੋ ਪੇਅਰ ਸੀਗੇ ਬੜੇ ਸੋਹਣੇ, ਇੱਕ ਬਲੈਕ ਸੀ ਤੇ ਇੱਕ ਗ੍ਰੀਨ ਸੀ, ਤੇ ਗ੍ਰੀਨ ਦਾ ਪੇਅਰ ਹੋ ਗਿਆ ਖਰਾਬ ਕਿ ਹਲਕੇ ਜਿਹੇ ਹੱਥਾਂ ਨਾਲ ਜੇ ਮੈਂ ਜਸਟ ਰੱਖੇ ਆ ਸਿੰਕ ਦੇ ਵਿੱਚ ਤੇ ਇਹ ਕੱਪ ਪਤਾ ਨਹੀਂ ਕਿੱਦਾਂ ਡੰਡੀ ਮੇਰੇ ਹੱਥ 'ਚ ਰਹਿ ਗਈ ਤੇ ਕੱਪ ਗਿਆ ਡਿੱਗ। ਕੱਪ ਬਚ ਗਿਆ, ਚਲੋ ਡੰਡੀ ਦਾ ਕੋਈ ਗੱਲ ਨਹੀਂ, ਮੇਰਾ ਫੇਵਰੇਟ ਸੀ, ਇਸ ਲਈ ਮੈਂ ਇਹਦੇ 'ਚ ਹੀ ਚਾਹ ਸਰਵ ਕਰ ਲਈ ਆਪਣੇ ਆਪ ਨੂੰ। ਆਪਾਂ ਹੋਰ ਕਿਸੇ ਨੂੰ ਨਾ ਦੇਵਾਂਗੇ, ਚਲੋ। ਤੇ ਪੀ ਲਓ ਚਾਹ ਸਾਰੇ ਜਾਣੇ। ਤੇ ਚਾਹ ਪੀ ਕੇ ਤੇ ਮੁੜ ਕੇ ਕੰਮ ਕੁੰਮ ਸਾਰਾ ਪਿਆ ਜੇ ਕਰਨ ਵਾਲਾ, ਤੇ ਉਹ ਮੈਂ ਕਰਾਂਗੀ ਥੋੜ੍ਹੀ ਦੇਰ ਰੁਕ ਕੇ, ਚਾਹ ਪੀ ਕੇ ਥੋੜ੍ਹਾ ਜਿਹਾ ਫੋਨ ਵਗੈਰਾ ਚਲਾ ਕੇ ਤੇ ਫਿਰ ਮੈਂ ਚਾਹ ਪੀਵਾਂਗੀ। ਤੇ ਇਹ ਤੋਂ ਬਾਅਦ ਹੋ ਗਈ ਸੀ ਬਾਰਿਸ਼ ਤੇ ਮੌਸਮ ਬੜਾ ਵਧੀਆ ਹੋ ਗਿਆ ਸੀ, ਤੇ ਮੈਂ ਨਾ ਇੱਕ ਵਾਰੀ ਫੇਰ ਬਣਾ ਲਈ ਚਾਹ। ਤੇ ਇਹ ਚਾਹ ਥੋੜ੍ਹੀ ਜਿਹੀ ਲੇਟ ਵਾਲੀ ਆ ਤੇ ਉਹ ਹੋ ਗਈ ਸੀ ਠੰਡੀ ਚਾਹ ਬਿਲਕੁਲ ਹੀ, ਤੇ ਉਹਦਾ ਕੋਈ ਸਵਾਦ ਨਹੀਂ ਆਇਆ। ਤੁਹਾਨੂੰ ਪਤਾ ਚਾਹ ਤੇ ਆਪਣੀ ਪੰਜਾਬੀਆਂ ਦੀ ਫੇਵਰਟ ਆ। ਤੇ ਫਿਰ ਮੌਸਮ ਸੋਹਣਾ ਹੀ ਬੜਾ ਤੇ ਅਸੀਂ ਕੋਠੇ ਚਲੇ ਗਏ, ਤੇ ਉਦੋਂ ਮੰਮੀ ਜੀ ਕਹਿੰਦੇ ਕਿ ਚਾਹ ਬਣਾਈ ਆ, ਤੇ ਫਿਰ ਮੈਂ ਪਾ ਲਿਆਈ ਚਾਹ। ਤੇ ਪਰ ਇਹ 'ਚੋਂ ਮੈਂ ਚਾਹ ਥੋੜ੍ਹੀ ਪੀਤੀ, ਬਾਏ ਚਾਹ ਮੈਂ ਆਪਣੀ ਇਹਨੂੰ ਦੇ ਦਿੱਤੀ ਸੀ ਗੁੜੀਆ ਨੂੰ, ਮੇਰੀ ਜਠਾਣੀ ਦੀ ਗੁੜੀਆ ਨੂੰ। ਸੋ ਬੱਚੇ ਖੇਡਣ ਦੇ ਕੋਠੇ 'ਤੇ, ਇਹ ਵੀ ਆ ਗਿਆ ਨਾਲ ਤੇ ਇਹਨੂੰ ਵੀ ਮੈਂ ਉੱਪਰ ਲੈ ਆਈ। ਤੇ ਫਿਰ ਬਾਰਿਸ਼ ਹੋ ਗਈ ਇੱਕਦਮ ਤੇਜ਼ ਤੇ ਅਸੀਂ ਆ ਗਏ ਥੱਲੇ। ਤੇ ਵਿਖਾਓ ਇੰਨੀ ਜ਼ਿਆਦਾ ਬਾਰਿਸ਼ ਤੇਜ਼ ਸੀ ਕਿ ਇੱਥੇ ਵੇਖਿਓ ਕਿ ਮੈਂ ਤੁਹਾਨੂੰ ਦਿਖਾਉਂਦੀ, ਇੱਥੇ ਉੱਧਰ ਵੇਖੋ ਬਹੁਤ ਜ਼ਿਆਦਾ ਬਾਰਿਸ਼ ਤੇਜ਼ ਸੀ ਤੇ ਮੇਰੇ ਤੋਂ ਵੀਡੀਓ ਨਹੀਂ ਬਣੀ, ਤੇ ਮੈਂ ਮਾੜਾ ਮੋਟਾ ਅੰਦਰ ਜੇ ਖਲੋ ਕੇ ਵੀਡੀਓ ਬਣਾਈ ਸੀ, ਬਾਹਰ ਜਾਂਦੀ ਤੇ ਭਿੱਜ ਜਾਣਾ ਸੀ ਮੈਂ, ਤੇ ਮੈਨੂੰ ਬਾਰਿਸ਼ 'ਚ ਭਿੱਜਣਾ ਬਿਲਕੁਲ ਵਧੀਆ ਨਹੀਂ ਲੱਗਦਾ। ਫਿਰ ਮੈਂ ਆ ਗਈ ਕਿਚਨ ਦੇ ਵਿੱਚ ਤੇ ਲੱਗੀ ਸੀ ਭੁੱਖ, ਤੇ ਮੈਂ ਆਪਣੇ ਲਈ ਜਸਟ ਬਣਵਾਇਆ ਪਾਸਤਾ। ਥੋੜ੍ਹੇ ਜਿਹੇ ਪਿਆਜ਼ ਪਾਏ ਤੇ ਕੈਪਸੀਕਮ ਪਈ ਸੀ ਮੇਰੇ ਕੋਲ, ਜੋ ਵੀ ਸਬਜ਼ੀ ਮੇਰੇ ਕੋਲ ਅਵੇਲੇਬਲ ਹੁੰਦੀ ਮੈਂ ਉਹਦੀ ਬਣਾ ਲੈਂਦੀ ਹੁੰਦੀ। ਤੇ ਬਣਾ ਕੇ ਤੇ ਮੈਂ ਬੋਇਲ ਕਰਕੇ ਪਾਸਤਾ ਇਹਦੇ ਵਿੱਚ ਪਾ ਦਿੱਤਾ ਸੀ। ਇੱਕ ਦੋ ਮੈਂ ਸ਼ੋਰਟਸ ਬਣਾਏ ਸੀਗੇ, ਵੀਡੀਓਜ਼ ਬਣਾਈਆਂ ਸੀ, ਸ਼ੋਰਟ ਵੀਡੀਓਜ਼।
ਤੇ ਇਹਦੇ ਵਿੱਚ ਹੁਣ ਆਪਾਂ ਪਾ ਦਾਂਗੇ ਬੋਇਲ ਪਾਸਤਾ, ਥੋੜ੍ਹਾ ਜਿਹਾ ਨਮਕ ਤੇ ਥੋੜ੍ਹੀ ਜਿਹੀ ਟਰਮਰਿਕ ਪਾਊਡਰ। ਮੈਂ ਹੋਰ ਕੋਈ ਵੀ ਜ਼ਿਆਦਾ ਚੀਜ਼ ਨਹੀਂ ਇਹਦੇ ਵਿੱਚ ਪਾਉਂਦੀ। ਤੇ ਜਸਟ ਮੈਂ ਇਹਦੇ ਵਿੱਚ ਇੱਥੇ ਇੱਕ ਸੌਸ ਪਾਉਂਗੀ ਜਿਹੜੀ ਮੈਂ ਬਣਾਈ ਆ। ਸਾਰੀਆਂ ਸੌਸਾਂ ਨੂੰ ਮਿਕਸ ਕਰਕੇ ਇੱਕ ਸੌਸ ਬਣਾਤੀ ਮੈਂ। ਕਲਰ ਬੜਾ ਵਧੀਆ ਆਇਆ ਸੀ ਉਹ ਵਾਲੀ ਸੌਸ ਦਾ। ਤੇ ਇਹ ਸੌਸ ਆਪਾਂ ਸਾਰੀ ਇਹਦੇ ਵਿੱਚ ਪਾ ਦਾਂਗੇ ਪਾਸਤੇ ਵਿੱਚ, ਬਹੁਤ ਵਧੀਆ ਟੇਸਟ ਹੁੰਦਾ। ਸੌਸ ਦਾ ਆਪਣਾ ਟੇਸਟ ਹੁੰਦਾ ਹੈ। ਮੈਨੂੰ ਸੌਸ ਤੋਂ ਬਗੈਰ ਕੋਈ ਵੀ ਚੀਜ਼ ਨਹੀਂ ਚੰਗੀ ਲੱਗਦੀ, ਈਵਨ ਪੀਜ਼ਾ ਕੁਛ ਵੀ ਹੋਵੇ, ਮੈਂ ਹਰ ਚੀਜ਼ ਸੌਸ ਦੇ ਨਾਲ ਹੀ ਸਰਵ ਕਰਦੀ ਹਾਂ। ਸੋ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਥੇ ਪਾਸਤਾ, ਜੋ ਮਕਰੋਨੀ ਬੋਇਲ ਕਰਕੇ ਰੱਖੀ ਆ। ਬੋਇਲ ਮੈਕਰੋਨੀ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਕਿ ਸਾਰੇ ਮਸਾਲੇ ਸਬਜ਼ੀਆਂ ਇਹਦੇ ਵਿੱਚ ਮਿਕਸ ਹੋ ਜਾਣ, ਸੌਸ ਜਿਹੜੀ ਆਪਾਂ ਪਾਈ ਹੈ ਮਿਲਾ ਕੇ। ਔਰ ਥੋੜ੍ਹੀ ਜਿਹੀ ਦੇਰ ਲਈ ਮੈਂ ਇਹਨੂੰ ਲਿਡ ਕਰ ਲਾ ਕੇ ਤੇ ਥੋੜ੍ਹੇ ਜਿਹੇ ਸੇਕ ਦੇ ਕੇ ਤੇ ਪਕਾ ਲੂੰਗੀ, ਤਾਂ ਕਿ ਸਾਰਾ ਜਿਹੜਾ ਟੇਸਟ ਇਹਦੇ ਅੰਦਰ ਚਲਾ ਜਾਏ। ਗੈਸ ਨੂੰ ਕਰ ਦਾਂਗੇ ਸਿਮ। ਸੋ ਪਾਸਤਾ ਬਣਾ ਕੇ ਖਾ ਕੇ ਤੇ ਅਸੀਂ ਹੋ ਗਏ ਹਾਂ ਇੱਥੇ ਵਿਹਲੇ, ਤੇ ਇਹਦੇ ਪਾਪਾ ਵੀ ਆ ਗਏ, ਉਹਨਾਂ ਨੇ ਵੀ ਖਾ ਲਿਆ। ਤੇ ਚਾਦਰ ਚੁੱਦਰ ਸਾਰੀ ਇਹਨੇ ਖਿਲਾਰ ਦਿੱਤੀ ਇੱਥੇ। ਤੇ ਮੈਂ ਇਹਨੂੰ ਖਵਾਉਣ ਤੋਂ ਪਹਿਲਾਂ ਇਹਦੀ ਟੀ-ਸ਼ਰਟ ਲਾਹ ਦਿੱਤੀ, ਕਿਉਂਕਿ ਇਹਨੂੰ ਬਿਲਕੁਲ ਨਹੀਂ ਜੇ ਖਾਣਾ ਆਉਂਦਾ ਔਰ ਇਹ ਖਾਂਦਾ ਵੀ ਆਪਣੇ ਹੱਥ ਨਾਲ ਟਰਾਈ ਕਰਦਾ ਕਿ ਮੈਂ ਕਰਾਂ। ਸੋ ਟਰਾਈ ਮੈਂ ਇਹਨੂੰ ਕਰਨ ਦਿੰਦੀ ਹਾਂ ਤੇ ਕੱਪੜੇ ਜਿਹੜੇ ਇਹਦੇ ਹੁੰਦੇ ਉਹ ਮੈਂ ਇਹਨੂੰ ਉਤਾਰ ਦਿੰਦੀ, ਕਿਉਂਕਿ ਵਾਈਟ ਕੱਪੜੇ ਧੋਣੇ ਬਹੁਤ ਮੁਸ਼ਕਲ ਹੁੰਦੇ, ਬਾਅਦ ਵਿੱਚ ਸਟੇਨ ਜਿਹੜੀ ਆ ਉਹ ਰਹਿ ਜਾਂਦੀ ਵਾਈਟ ਕੱਪੜੇ 'ਤੇ, ਕੋਈ ਵੀ ਕਲਰ ਹੋਵੇ ਰਹਿ ਹੀ ਜਾਂਦੀ ਸਟੇਨ। ਤਾਂ ਕਰਕੇ ਮੈਂ ਇਹਦੇ ਜਿਹੜੇ ਉਹੀ ਉਤਾਰ ਦਿੱਤੇ ਸੀ ਤੇ ਇਹਨੂੰ ਮੈਂ ਉੱਦਾਂ ਹੀ ਉਹ ਖਾਣ ਨੂੰ ਦਿੱਤਾ ਸੀਗਾ। ਹਾਂਜੀ, ਉਸ ਤੋਂ ਬਾਅਦ ਹੋ ਗਿਆ ਸ਼ਾਮਾਂ ਦਾ ਟਾਈਮ ਤੇ ਇਹਦਾ ਆ ਗਿਆ ਸੀ ਵੱਡਾ ਬ੍ਰਦਰ ਤੇ ਮੈਨੂੰ ਕਹਿੰਦਾ, ਵੱਡੀ ਮੰਮਾ, ਮੈਨੂੰ ਕਾਰਟੂਨ ਲਾ ਕੇ ਦਿਓ, ਮੈਂ ਬੁੱਧ ਬੱਦਰੀ ਕਿ ਕਿਹੜੇ ਕਾਰਟੂਨ ਆ ਉਹ ਵੇਖਣੇ ਆ। ਤੇ ਇਹਨਾਂ ਦੋਨਾਂ ਨੇ ਰਲ ਕੇ ਮੈਨੂੰ ਕੀਤਾ ਬੜਾ ਪਰੇਸ਼ਾਨ। ਤੇ ਫਿਰ ਇਹ ਚਲ ਗਿਆ ਆਪਣੀ ਸ਼ਰਟ ਸ਼ੁਰਟ ਰੱਖਣ, ਆਂਦਾ ਮੈਂ ਆਉਂਦਾ। ਤੇ ਇਹਨੇ ਮੈਨੂੰ ਬੜਾ ਬਾਅਦ 'ਚ ਤੰਗ ਕੀਤਾ। ਇਹਨੂੰ ਮੈਂ ਸਕਿੱਲ ਸਿਖਾਉਂਦੀ, ਮੈਂ ਚੱਲ ਇਹਨੂੰ ਹੈਂਡਸ਼ੇਕ ਵਗੈਰਾ ਸਿਖਾਉਂਦੇ, ਪਰ ਇਹ ਮੁੰਡਾ ਇੰਨਾ ਢੀਠ ਹੈ, ਇਹਨੇ ਕੁਛ ਨਹੀਂ ਸਿੱਖਿਆ। ਬਹੁਤ ਟਾਈਮ ਲੈਂਦੇ ਹਰ ਚੀਜ਼ ਨੂੰ, ਕੁਛ ਕੁਛ ਚੀਜ਼ਾਂ ਕਰਦਾ ਬਸ ਕਿਸੇ ਟਾਈਮ ਜਦੋਂ ਇਹਦਾ ਮਨ ਹੁੰਦਾ, ਜਦੋਂ ਇਹਨੂੰ ਉਦੋਂ ਹੀ ਇਹਨੇ ਬਸ ਕਰਨਾ ਹੈ, ਅਦਰਵਾਈਜ਼ ਇਹਨੇ ਨਹੀਂ ਕਰਨਾ। ਪੂਰਾ ਆਪਣੀ ਮਰਜ਼ੀ ਦਾ ਮਾਲਕ। ਹਾਂਜੀ, ਹੋ ਗਿਆ ਰਾਤ ਦਾ ਟਾਈਮ ਤੇ ਮੈਂ ਬਣਾ ਲਈ ਸੀ ਇੱਥੇ ਰੋਟੀ। ਤੇ ਮੈਂ ਰੋਟੀ 'ਚ ਬਣਾਏ ਸੀ ਰਾਈਸ ਤੇ ਨਾਲ ਬਣਾਈ ਸੀ ਦਾਲ। ਔਰ ਸਿੰਪਲ ਸੋਬਰ ਆ ਤੇ ਈਜ਼ੀ ਟੂ ਕੁੱਕ ਆ ਦੋਨੇ ਚੀਜ਼ਾਂ, ਤੇ ਨਾਲ ਬਣਾਏ ਸੀ ਫੁਲਕੇ। ਤੇ ਦੁੱਧ ਆਪਾਂ ਕਰ ਲਿਆ ਗਰਮ, ਜਿਹੜਾ ਆਪਾਂ ਪੀਣਾ ਹੈ ਰਾਤ ਨੂੰ, ਕਿਉਂਕਿ ਕਿਚਨ ਥੋੜ੍ਹਾ ਜਿਹਾ ਦੂਰ ਆ ਤੇ ਤਾਂ ਕਰਕੇ ਮੈਂ ਸਾਰਾ ਕੰਮ ਕਰਕੇ ਲੈ ਜਾਂਦੀ ਹੁੰਦੀ ਨਾਲ ਹੀ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ, ਤੇ ਚੈਨਲ ਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਟਿਲ then, ਓਏ ਹੋਏ।